ਹੈਲੋ ਜੀ, ਸਤਿ ਸ੍ਰੀ ਅਕਾਲ, welcome ਕਰਦੇ ਹਾਂ Jass Salina vlog channel ਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆ ਗਈ ਹੈ ਜੀ ਬੁਟੀਕ ਵਾਲੀ ਮੈਡਮ ਵੀ। ਇਹ ਮੈਡਮ ਹੋ ਗਈ ਵੀ ਬਿਜ਼ੀ, ਤਾਂ ਹੀ ਸਾਡੇ ਹੁੰਦੇ ਆ ਵਲੌਗ ਘੱਟ ਆਉਂਦੇ ਆ। ਇੱਕ ਨਾ ਥੋੜਾ ਜਿਹਾ ਆਪਣਾ ਬਾਪੂ ਢਿੱਲਾ ਹੋ ਗਿਆ ਸੀਗਾ, ਉਹਦੇ ਕਰਕੇ ਫਿਰ 2-3 ਦਿਨ ਦਾ ਸਾਡਾ ਥੋੜੀ ਟੈਨਸ਼ਨ ਪੈ ਗਈ ਸੀ ਹਨਾ। ਤੇ ਥੋੜਾ ਬਾਪੂ ਵਾਲਾ ਥੋੜਾ ਧਿਆਨ ਜ਼ਿਆਦਾ ਉਦੋਂ ਕੀਤਾ, ਫਿਰ ਥੋੜਾ ਜਿਹਾ ਹੁਣ ਓਕੇ ਆ ਕੰਮ ਸਾਰਾ। ਹਾਂ
ਹੁਣ ਡੈਡੀ ਜੀ ਠੀਕ ਨੇ।
ਸਹੀ ਆ, ਹੁਣ ਡੈਡੀ ਜੀ ਠੀਕ ਨੇ। ਰਿਪੋਰਟਾਂ ਰਪਾਟਾਂ ਸਾਰੀਆਂ ਕਰਾ ਲਈਆਂ। ਸੋ ਮੋਗੇ ਵਾਲਿਆਂ ਨੇ ਤਾਂ ਕੰਮ ਬਈ ਵਧਾਤਾ ਹੀ ਜ਼ਿਆਦੇ। ਚੰਗਾ ਭਲਾ ਬਾਪੂ ਲਗਏ ਆ ਤੇ ਕੰਜਰਾਂ ਨੇ ਕੰਮ ਹੀ ਖਰਾਬ ਕਰਤਾ ਸੀ ਸਾਰਾ। ਸੋ ਵਾਹਿਗੁਰੂ ਦੀ ਕਿਰਪਾ ਨਾਲ ਲੁਧਿਆਣੇ ਆਪਾਂ ਲੈ ਕੇ ਗਏ ਸੀਗੇ, ਫਿਰ ਉਸ ਤੋਂ ਬਾਅਦ ਸਾਰਾ ਸੈੱਟ ਹੋ ਗਿਆ 2 ਦਿਨਾਂ ਦੇ ਵਿੱਚ ਵਿੱਚ ਹੀ ਹਨਾ। ਓਕੇ, ਤੇ ਰਿਪੋਰਟ ਫਿਰ ਬਾਪੂ ਦੀਆਂ ਰਿਪੋਰਟਾਂ ਰਪਾਟਾਂ ਸਾਰੀਆਂ ਕਰਵਾਈਆਂ ਸੀਗੀਆਂ ਤੇ ਮਨਪ੍ਰੀਤ ਨੂੰ ਰਿਪੋਰਟ ਪੜ੍ਹਨ ਲਾਤਾ ਹੈ ਮਨਪ੍ਰੀਤ ਤੇ ਰਿਪੋਰਟ ਪੜ੍ਹਨ ਲਾਤਾ, ਠੀਕ ਹੈ ਨਾ।
ਸਾਰੀਆਂ ਵਧੀਆ ਪੜ੍ਹ ਪੜ੍ਹ ਕੇ ਸੁਣਾਤੀਆਂ ਮੈਂ ਹਨਾ।
ਤੈਨੂੰ ਦੱਸਦਾ ਰਿਪੋਰਟ ਕਹਿਣਾ ਤਾਂ ਸੀਗਾ ਬਾਥਰੂਮ ਟੈਸਟ ਬਾਪੂ ਦਾ ਕਹਿ ਯੂਰਿਨ ਟੈਸਟ ਹੋਇਆ ਵੀ ਯੂਰਿਨ ਵਿੱਚ ਥੋੜੀ ਜਿਹੀ ਇਨਫੈਕਸ਼ਨ ਆਈ ਸੀ, ਤੇ ਕਹਿਣਾ ਤਾਂ ਯੂਰਿਨ ਸੀਗਾ। ਕਹਿੰਦੀ ਡੈਡੀ ਦੇ ਨਾ ਯੂਟਰਸ ਵਿੱਚ ਵੀ ਪ੍ਰੋਬਲਮ। ਮੈਂ ਬੈਠਾ ਬੈਠਾ ਹਿੱਲ ਗਿਆ, ਮੈਂ ਕਿਹਾ ਬਾਪੂ ਤੂੰ ਆ ਗੱਲ ਬਾਰੇ ਸਾਨੂੰ ਦੱਸਿਆ ਹੀ ਨਹੀਂ ਹੈ।
ਨਹੀਂ ਜੀ, ਬੈਠਾ ਬੈਠਾ ਹਿੱਲ ਨਹੀਂ ਗਿਆ, ਮੈਂ ਨਾਲ ਹੀ ਕਹਤਾ ਸੀ ਨਹੀਂ ਯੂਰੀਅਨ ਚ।
ਚਲੋ ਭਲਾ ਇੱਕ ਚ ਨਿਕਲਦਾ ਗਿਆ ਨਾ ਮੂੰਹ ਚੋਂ, ਮੇਰਾ ਹੌਲ ਪੈ ਗਿਆ।
ਬਾਈ ਮਿਸਟੇਕ ਨਿਕਲ ਗਿਆ।
ਮੈਂ ਕਿਹਾ ਬਾਪੂ ਵੀ ਆ ਸਿਸਟਮ ਵੀ ਤੇਰੇ ਲੱਗਾ, ਮੈਨੂੰ ਤਾਂ ਪਤਾ ਹੀ ਅੱਜ ਲੱਗਾ। ਠੀਕ ਆ, ਤੇ ਹੁਣ ਅੱਜ ਫੇਰ ਕੋਈ ਚੇਂਜ ਲੱਗਦਾ ਕਿੱਧਰ ਨੂੰ, ਧੁੱਪ ਤੋਂ ਭੱਜ ਲਈ ਉੱਧਰ ਨੂੰ।
ਧੁੱਪ ਹੈ, ਗਰਮੀ ਬਹੁਤ ਜ਼ਿਆਦਾ।
ਠੀਕ ਆ, ਅੱਜ ਹੈਗੀ ਆ ਪੇਰੈਂਟਸ ਮੀਟਿੰਗ। ਵਲੌਗ ਥੋੜੇ ਜਿਹੇ ਤੁਹਾਡੇ ਲਈ ਘੱਟ ਆਉਂਦੇ ਆ, ਥੋੜ੍ਹਾ ਐਡਜਸਟ ਕਰ ਲਿਆ ਕਰੋ, ਠੀਕ ਆ। ਤੇ ਬਿਜ਼ੀ ਹੋਏ ਪਏ ਆ ਥੋੜਾ ਜਿਹਾ, ਪਰ ਜਦੋਂ ਵੀ ਟਾਈਮ ਕੱਢ ਤੁਹਾਡੇ ਲਈ ਵਲੌਗ ਬਣਾਇਆ ਕਰਾਂਗੇ। ਇੱਕ ਵਾਰੀ ਆ ਕਿ ਜਦੋਂ ਅਸੀਂ ਵਲੌਗ ਬਣਾਉਣ ਲੱਗਦੇ ਤਾਂ ਬਹੁਤ ਬਣਾਉਣ ਲੱਗ ਜਾਂਦੇ ਕਿ ਜਦੋਂ ਸਾਡਾ ਗੈਪ ਪੈ ਜਾਂਦਾ, ਪਰ ਹੋਇਆ ਇਦਾਂ ਮਾਂ ਪਿਓ ਤੋਂ ਉੱਤੇ ਕੁਝ ਨਹੀਂ ਹੈਗਾ ਗਾ ਨਾ। ਤੇ ਬਾਪੂ ਦੀ ਬੜੀ ਟੈਨਸ਼ਨ ਹੋ ਗਈ ਸੀ, ਬਾਪੂ ਦੇ ਹੱਥ ਪੈਰ ਕੇਰੇ ਸੁੱਜ ਗਏ ਸੀਗੇ। ਤੇ ਸੋ ਬਾਬੇ ਦੀ ਕਿਰਪਾ ਦੇ ਨਾਲ ਸਾਰਾ ਹੀ ਇੰਨੇ ਵਧੀਆ ਡਾਕਟਰ ਨੇ ਲੁਧਿਆਣੇ ਦੇ ਕਿ ਸਿਰਫ 3 ਖੁਰਾਕਾਂ ਲਈਆਂ ਨੇ, ਬਾਪੂ 9 ਬਰ 9 ਕਰਤੇ ਉਹਨਾਂ ਤਿੰਨਾਂ ਖੁਰਾਕਾਂ ਦੇ ਨਾਲ। ਤੇ ਜੇ ਇੱਥੇ ਮੋਗੇ ਤੇ ਰਹਿ ਜਾਂਦੇ ਤਾਂ ਸ਼ਾਇਦ ਉਹਨਾਂ ਨੇ ਪਤਾ ਨਹੀਂ ਕੀ ਕੁਛ ਕਰ ਦੇਣਾ ਸੀ ਹਨਾ। ਹੁਣ ਅੱਜ ਹੈਗੀ ਆ ਐਸ਼ ਦੇ ਸਕੂਲੇ ਜਾਣਾ ਆਪਾਂ, ਹੋਰ ਕੀ ਕਰਨਾ, ਇਹਦੇ ਬੁਟੀਕ ਦੇ ਕੰਮ, ਅੱਜ ਸ਼ਹਿਰ ਨੂੰ ਜਾਣਾ, ਠੀਕ ਆ। ਤੇ ਵਲੌਗ ਕਰਦੇ ਆ ਕੰਟੀਨਿਊ ਸਾਰੇ ਜਾਣੇ। ਤੇ ਕੋਈ ਵੀ ਰਿਪੋਰਟ ਰਿਪਾਰਟ ਤੁਹਾਡੀ ਫੈਮਿਲੀ 'ਚ ਕੋਈ ਪ੍ਰੋਬਲਮ ਹੁੰਦੀ ਆ ਤਾਂ ਤੁਸੀਂ ਸਾਨੂੰ WhatsApp ਕਰਕੇ ਤੁਸੀਂ ਆਪਦੀ ਰਿਪੋਰਟ ਵਗੈਰਾ ਪੜ੍ਹਾ ਸਕਦੇ ਹੋ। ਪੜ੍ਹ ਦੇਂਗੀ ਰਿਪੋਰਟ? ਆ ਵੇਖੀ ਢਿੱਲਾ ਜਿਹਾ ਉਹ ਕੀਤਾ ਹੈ।
ਪੜ੍ਹ ਲੈਣੀ ਆ।
ਤੈਨੂੰ ਪਤਾ ਹੀ ਨਾ ਮੇਰੇ ਸਾਹਮਣੇ ਜੇ ਤੂੰ ਕੋਈ ਵੀ ਜਦੋਂ ਤੈਨੂੰ ਪਤਾ ਕਿ ਤੈਨੂੰ ਪਤਾ ਮੈਂ ਤਾਂ ਫਿਰ ਖਿੱਚਣਾ ਵੀ ਹੁੰਦਾ ਯਾਰ, ਥੋੜਾ ਮਾਸਕਾ ਵੀ ਨਾਲ ਲਾ ਦੇਣਾ ਹੁੰਦਾ ਹੈ ਨਾ ਹੈ। ਸੋ ਹੈਪੀ ਹੈਪੀ ਹਨਾ। ਚਲੋ ਫਿਰ ਤੁਹਾਨੂੰ ਬਹੁਤ ਜਲਦੀ ਇੱਕ ਗੁੱਡ ਨਿਊਜ਼ ਦੇਵਾਂਗੇ। ਓਕੇ, ਤੇ ਚਲੋ ਫਿਰ ਚੱਲ ਗਏ।
ਚਲੋ।
ਠੀਕ ਆ, ਆਓ ਫਿਰ ਚੱਲਦੇ ਆਪਾਂ ਸ਼ਹਿਰ ਨੂੰ, ਫਿਰ ਕਰਦੇ ਆ ਵਲੌਗ ਕੰਟੀਨਿਊ। ਓਕੇ, ਬਾਪੂ ਘਰੇ ਨਹੀਂ ਹੈਗਾ ਤੇ ਬਾਪੂ ਨੂੰ ਹੀ ਮਿਲਾਵਾਂਗੇ ਤੁਹਾਨੂੰ। ਜੇ ਪਹਿਲਾਂ ਆਪਾਂ ਆ ਗਏ ਤਾਂ ਪਹਿਲਾਂ ਸ਼ਹਿਰ ਜਾ ਕੇ ਆਉਣਾ, ਕੰਮ ਕਾਫੀ ਜ਼ਿਆਦਾ ਕਰਨ ਵਾਲੇ ਅੱਜ ਆਪਣੇ, ਉਹ ਕਰਨੇ ਆ। ਤੇ ਗੱਡੀ ਆਪਾਂ ਧੋਤੀ ਆ ਤੇ ਕਬੂਤਰ ਆਪਣੇ, ਮੈਂ ਵੀਡੀਓ ਪਾਈ ਸੀ, ਕਬੂਤਰ ਆਪਣੇ ਬਹੁਤ ਗਏ, ਠੀਕ ਆ। ਆਪਣੇ 80-90 ਕਬੂਤਰ ਸੀ ਆਪਣੇ ਕੋਲੇ, ਤੇ ਵਿੱਚੋਂ ਆਪਾਂ 8 ਕੀ ਰੱਖਣੇ ਸੀਗੇ, ਬਾਕੀ ਸਾਰੇ ਹੀ ਗਏ ਕਬੂਤਰ ਆਪਣੇ। ਤੇ ਗੱਡੀ ਹਜੇ ਗਿੱਲੀ ਖੜੀ ਆ ਆਪਣੀ, ਟਾਕੀ ਵੀ ਨਹੀਂ ਮਾਰੀ। ਚਲੋ ਕੋਈ ਨਹੀਂ, ਧੁੱਪ ਨਾਲ ਸੁੱਕ ਜਾਣੀ ਆ। ਚੱਲੀਏ ਫਿਰ, ਗੇੜ ਆਈ,
ਨਹੀਂ, ਤੁਸੀਂ ਲਾਉਣਾ ਗੇਟ।
ਗੇਟ ਲਾ ਕੇ ਨਾ, ਐਵੇਂ ਨਹੀਂ ਲਾਉਣਾ। ਫਿਰ ਮੈਂ ਗੱਡੀ ਚਲਾਵਾਂ ਕਿ ਮੈਂ ਗੇਟ ਲਾਵਾਂ, ਦੱਸ? ਤੂੰ ਵੀ ਟੈਂਪੂ ਤੇ ਲੋਟ ਆਉਣੀ ਆ, ਟੈਂਪੂ ਤੇ ਭਾਈ ਹੋਏ ਫੇਰ ਵੇਖੀ ਚੜ੍ਹਦੀ ਭੱਜ ਕੇ ਕਿਵੇਂ ਹਨਾ। ਲਓ ਵੀ ਦੋਸਤੋ, ਗੱਡੀ ਆਪਣੀ ਠੰਡੀ ਹੋ ਗਈ ਆ ਤੇ ਸਾਉਣ ਦਾ ਮਹੀਨਾ ਵੀ ਗਿਆ ਆਪਣਾ। ਤੇ ਜਿਹੜਾ ਆਉਂਦਾ ਸਾਲ ਹੈ ਨਾ, ਆਉਂਦੇ ਸਾਲ ਨੂੰ ਆਪਾਂ ਆਪਦੇ ਸਾਉਣ ਦਾ ਮੇਲਾ ਆਪਾਂ ਆਪਦੇ ਪਿੰਡ 'ਚ ਲਾਵਾਂਗੇ। ਤੀਆਂ ਦਾ ਤਿਉਹਾਰ, ਪਿੰਡ ਸਲੀਣੇ ਦੀਆਂ ਤੀਆਂ ਆਪਾਂ ਇਹੋ ਜਿਹੀਆਂ ਲਾਵਾਂਗੇ ਕਿ ਸਾਰੇ ਦੇਖਣਗੇ ਵੀ ਤੀਆਂ ਦਾ ਪ੍ਰੋਗਰਾਮ ਹੋਇਆ। ਤੇ ਇਸ ਵਾਰ ਥੋੜਾ ਜਿਹਾ ਮਾਹੌਲ ਬਣਿਆ ਨਹੀਂ, ਤੇ ਅਗਲੀ ਵਾਰ ਆਪਾਂ ਪੂਰੀ ਐਨ, ਪਹਿਲਾਂ ਤਾਂ ਸਾਡੇ ਆਈਡੀਆ ਦਿਮਾਗ 'ਚ ਲੇਟ ਆਇਆ, ਉਦੋਂ ਨੂੰ ਹੁਣ ਸਾਉਣ ਲੰਘ ਚੁੱਕਿਆ ਹਨਾ, ਇੱਕ ਅੱਧਾ ਦਿਨ ਰਹਿ ਗਿਆ ਸਾਉਣ ਦਾ ਲੰਘਣ 'ਚ, ਫਿਰ ਉਹਦਾ ਗੱਲ ਨਹੀਂ ਬਣਨੀ। ਫਿਰ ਆਉਂਦੇ ਸਾਲ ਨੂੰ ਪੂਰੀ ਇਹਦਾ ਪ੍ਰਬੰਧ ਦੇ ਨਾਲ ਤੀਆਂ ਦਾ ਧੱਕੜ ਮੇਲਾ ਲਾਵਾਂਗੇ ਪੂਰਾ, ਜਿੱਥੇ ਬਸ ਫਿਰ ਬੱਲੋ ਹੀ ਪੈਂਦੀ ਹੋਵੇ, ਚੱਕ ਲੋ ਧਰ ਲੋ ਵਾਲਾ ਹੀ ਕੰਮ ਹੋਊਗਾ ਫਿਰ ਉੱਥੇ, ਵੇਖਿਓ ਫਿਰ ਕਿੱਦਾਂ ਪੈਂਦਾ ਹਨਾ। ਤੇ ਬਾਕੀ ਤੁਸੀਂ ਰਾਏ ਦਿਓ ਸਾਰੇ ਜਣੇ ਜ਼ਰੂਰ ਹਨਾ ਕਿ ਆਪਾਂ ਥੋੜਾ ਜਿਹਾ ਆਪਣੇ ਆਪ ਦੇ ਪਿੰਡ ਨੂੰ, ਜੇ ਤੁਸੀਂ ਮੈਨੂੰ ਜਾਣਦੇ ਆ, ਮੈਨੂੰ ਇਹ ਹੁੰਦਾ ਕਿ ਆਪਣੇ ਹਰੇਕ ਦੀ ਸੋਚ ਹੁੰਦੀ ਆ, ਮੈਨੂੰ ਇਹ ਹੁੰਦਾ ਕਿ ਜੇ ਮੈਨੂੰ ਜਾਣਦੇ ਆ ਤੁਸੀਂ ਮੇਰੀ ਫੈਮਿਲੀ ਨੂੰ ਵੀ ਜਾਣੋ ਹਨਾ। ਹੁਣ ਜੇ ਤੁਸੀਂ ਮੇਰੀ ਫੈਮਿਲੀ ਨੂੰ ਜਾਣਦੇ, ਤੁਸੀਂ ਮੇਰੇ ਪਿੰਡ ਨੂੰ ਵੀ ਜਾਣੋ। ਆਹ ਹੇਠਾਂ ਨਾ ਆ ਜੀ ਕਿਤੇ। ਹਾਂ, ਮਾੜੀ ਜਿਹੀ ਵਿੱਥ ਰਹਿ ਗਈ ਆ ਤੇ ਉੱਤੇ ਹੀ ਚੜ੍ਹ ਚੱਲੀ ਗੱਡੀ ਹੈ ਓਏ।
ਚੜਾ ਦੇਣਾ ਸੀ ਉੱਪਰ ਹੀ।
ਹਾਂ, ਮਾੜੀ ਜਿਹੀ ਵਿੱਥ ਰਹਿ ਗਈ ਆ, ਫੁੜਕ ਚੱਲੀ ਸੀ ਹੁਣੇ।
ਇੰਨੀ ਛੇਤੀ ਨਹੀਂ ਜਾਂਦੀ ਮੈਂ।
ਇੰਨੀ ਛੇਤੀ ਨਹੀਂ ਜਾਏਂਗੀ ਤਾਂ ਸਹੀ, ਇੰਨੀ ਛੇਤੀ ਨਹੀਂ ਜਾਂਦੀ।
ਨਾ, ਇੰਨੀ ਛੇਤੀ ਨਹੀਂ ਜਾਣਾ ਤਾਂ ਸਾਰਿਆਂ ਨੇ ਹੀ ਆ।
ਅੱਛਾ ਠੀਕ ਆ, ਚੱਲ ਗਏ ਲੈ ਫਿਰ ਚਲੋ ਫਿਰ ਦੋਸਤੋ, ਜਦੋਂ ਅਸੀਂ ਗੱਡੀ ਚੋਂ ਉਤਰਨਾ ਹੁੰਦਾ ਹਨਾ, ਤੇ ਉਦੋਂ ਹੁੰਦਾ ਕਿ ਮਨਪ੍ਰੀਤ ਕੋ ਗੇਟ ਤੂੰ ਖੋਲ, ਮੈਂ ਤੂੰ ਖੋਲ।
ਚਲੋ।
ਸਾਡਾ ਹਮੇਸ਼ਾ ਹੀ ਇੱਥੇ ਆ ਵਿਵਾਦ ਸਾਡਾ ਸ਼ੁਰੂ ਹੁੰਦਾ। ਚੰਗਾ ਪਰ ਮੈਂ ਚੱਲਿਆ, ਟੈਂਪੂ ਤੇ ਆ ਜੀ, ਟੈਂਪੂ ਤੇ ਆ ਜੀ, ਟੈਂਪੂ ਤੇ,
ਹਾਂਜੀ।
ਟੈਂਪੂ ਤੇ ਆ ਜੀ। ਲੈਣਾ ਝੂਟਾ?
ਨਹੀਂ ਨਹੀਂ, ਆ ਦੇ ਆ ਕੀ ਹੁੰਦਾ ਪਿੱਸੂ? ਇਹ ਸ਼ੈਂਕੀ ਦੇ ਪਏ ਹੋਏ ਆ।
ਇਹ ਇੱਧਰ ਕਿੱਧਰ ਆ ਗਿਆ ਬੱਚੋ ਇਹ?
ਇਹਨੂੰ ਕੱਢੋ ਬਾਹਰ ਪਹਿਲਾਂ।
ਹਾਂਜੀ ਦੋਸਤੋ, ਪਹੁੰਚ ਗਏ ਆ ਸਕੂਲ ਤੇ ਐਸ਼ ਦੀਆਂ ਹੈਗੀਆਂ ਤੀਜੀ ਮੰਜ਼ਿਲ ਦੇ ਉੱਪਰ ਕਲਾਸ। ਤੇ ਪੌੜੀਆਂ ਚੜ੍ਹਨਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ ਨਾ, ਕਿ ਬੱਚੇ ਨੂੰ ਇੰਨਾ ਉੱਚਾ ਚੜ੍ਹਨਾ ਹੀ ਬਹੁਤ ਔਖਾ ਹੋ ਜਾਂਦਾ। ਲਓ ਜੀ। ਹਾਂਜੀ ਦੋਸਤੋ, ਐਸ਼ ਦੀ ਫਰੈਂਡ ਮਿਲੀ ਸਾਨੂੰ ਜਪਨਾਜ। ਓਏ ਐਸ਼ ਤੇਰੇ ਨਾਲ ਖੇਡਦੀ ਹੁੰਦੀ ਆ? ਖੇਡਦੀ ਹੁੰਦੀ ਤੇਰੇ ਨਾਲ? ਹੈਂ, ਖੇਡਦੀ ਹੁੰਦੀ ਆ?
ਬੈਸਟ ਫਰੈਂਡ ਕੌਣ ਆ?
ਐਸ਼ ਵੀ ਕਹਿੰਦੀ ਹੁੰਦੀ ਆ ਕਿ ਬੈਸਟ ਫਰੈਂਡ ਮੇਰੀ ਚ ਬਣਾ ਜਾ। ਲੜਦੀ ਤਾਂ ਨਹੀਂ ਹੁੰਦੀ ਤੇਰੇ ਨਾਲ ਉਹ? ਨਹੀਂ ਲੜਦੀ, ਠੀਕ ਆ। ਉਹਨੂੰ ਉਹ ਖਾਣਾ ਹੀ ਨਹੀਂ ਖਾਂਦੀ, ਉਹਨੂੰ ਨਾਲ ਖਵਾਇਆ ਕਰ ਖਾਣਾ ਚੰਗਾ, ਨਾਲ ਵਾਪਸ ਲੈ ਜਾਂਦੀ ਮੁੜ ਕੇ ਉਹ। ਠੀਕ ਆ। ਆਪਾਂ ਨੂੰ ਸਕੂਲਾਂ 'ਚ ਪੜ੍ਹਾਇਆ ਜਾਂਦਾ ਸੀਗਾ ਕਿ 7 ਰੰਗ ਹੁੰਦੇ ਆ, ਤੇ ਆਹ ਵੇਖੋ ਵੀ ਰੰਗ ਕਿੰਨੇ ਹੁੰਦੇ, 7 ਹੁੰਦੇ ਆ। ਮੇਰੇ ਹਿਸਾਬ ਦੇ ਨਾਲ 700 ਕਲਰ ਵਿੱਚ ਵੀ ਪੂਰੇ ਨਹੀਂ ਆਉਣੇ, ਇੰਨੇ ਜ਼ਿਆਦੇ ਆ। ਇਹ ਸਿਰਫ ਇੱਕ ਕਾਰਡ ਸ਼ੇਡ ਆ, ਅਤੇ ਇਹੋ ਜਿਹੇ ਕਾਰਡ ਸ਼ੇਡ ਆਪਣੇ ਕੋਲ 3 ਨੇ ਜਿਹੜੇ ਮੰਨ ਲਓ ਕਿ ਡਾਈ ਕਰਨੇ ਹੁੰਦੇ ਕੱਪੜੇ, ਜਿੰਨਾ ਬੁਟੀਕ ਦਾ ਕੰਮ ਹੁੰਦਾ। ਅਤੇ ਵੇਖ ਲਓ ਕਿੰਨੇ ਕਲਰ ਬਣਨਗੇ, ਅਤੇ ਵੀ ਇੱਕ 'ਤੇ ਕਿੰਨੇ ਤਰ੍ਹਾਂ ਦੇ ਹੈਗੇ ਆ। ਆਹ ਵੇਖੋ ਇੱਧਰ ਮਨਪ੍ਰੀਤ ਅਤੇ ਕੋਲੇ ਟਿੱਕੀਆਂ ਠੰਡੀਆਂ ਹੋਈ ਜਾਂਦੀਆਂ, ਅਤੇ ਬਸ ਇਹ ਮਗਨ ਹੋਈ ਬੈਠੀ ਆ ਪੂਰੀ। ਕਾਰਡ ਸ਼ੇਡ ਦੇ ਵਿੱਚ ਵੀ ਕਲਰ ਜੇ ਆਪਾਂ ਨੂੰ ਸੇਮ ਜਾਂ ਸੇਮ ਮਿਲਦਾ ਨਹੀਂ, ਫਿਰ ਡਾਈ ਕਰਨਾ ਪੈਂਦਾ, ਫਿਰ ਡਾਈ ਵਿੱਚ ਵੀ 19-21 ਫਰਕ ਕਈ ਵਾਰੀ ਰਹਿ ਜਾਂਦਾ ਹੈ ਨਾ। ਹੁਣ ਇੱਧਰ ਸਾਡੇ ਹੈਂਡ ਵਰਕ ਵਾਲਾ ਵੀ ਧੁੱਕੀ ਕੱਢੀ ਤੁਰੇ ਆਉਂਦੇ ਕੰਮ ਦੀ। ਤੁਸੀਂ ਦੇਖੋ ਵਰਕ ਦੀ ਸਫਾਈ ਅਤੇ ਤਿਤਲੀਆਂ ਬਣ ਰਹੀਆਂ ਨੇ। ਇਹ ਆਪਣਾ ਜਿਹੜਾ ਵਰਕ ਦਾ ਹੈਗਾ ਜਿਹੜਾ ਡਿਜ਼ਾਇਨ ਪੂਰਾ ਐਨ ਪੂਰਾ ਪੋਪੂਲਰ ਆ। ਅਤੇ ਆਹ ਤੁਸੀਂ ਦੇਖੋ ਸਫਾਈ ਵਰਕ ਦੀ, ਇਹ ਆਪਣੇ ਵਰਕਰ ਵਰਕ ਕਰ ਰਹੇ ਨੇ ਸਾਰੇ। ਅਤੇ ਪੂਰਾ ਇੱਕ ਇੱਕ ਮਣਕਾ ਵੇਖੋ, ਇਹ ਸੂਈ ਨਾਲ ਲੱਗਦਾ, ਦੇਖੋ ਆਹ ਸ਼ੀਸ਼ੇ ਸ਼ੂਸ਼ੇ ਲੱਗੇ ਹੋਏ ਆ। ਸੋ ਇੱਦਾਂ ਹੀ ਬਹੁਤ ਮਿਹਨਤ ਹੁੰਦੀ ਹੈ ਇਹਨਾਂ ਸੂਟਾਂ ਨੂੰ ਬਣਾਉਣ ਵਾਸਤੇ। ਆ ਜਾ ਆ ਜਾ ਆ ਜਾ। ਹਾਂ, ਲੁੱਟ ਲਿਆ ਮੇਲਾ,
ਲੁੱਟ ਕਾਹਦਾ ਲਿਆ?
ਟ੍ਰੈਫਿਕ ਲੱਗ ਗਿਆ ਨਾਲ ਹੀ, ਲੁੱਟ ਲਿਆ ਅਗਲੇ ਨੇ।
ਅਗਲੇ ਨੇ ਆਪਾਂ ਨੂੰ ਲੁੱਟ ਲਿਆ।
ਟ੍ਰੈਫਿਕ ਬਹੁਤ ਜ਼ਿਆਦਾ ਗੱਡੀ ਦੇ ਉੱਤੇ ਤਾਂ, ਪਰ ਮੌਸਮ ਵੀ ਖਰਾਬ ਹੋ ਚੱਲਿਆ। ਤੇ ਟਾਈਮ ਸ਼ਾਮ ਦਾ ਕਿੰਨਾ ਹੋ ਗਿਆ? 5:12 ਹੋ ਗਏ ਆ। ਤੁਸੀਂ ਕਹਿੰਦੇ ਵਲੌਗ ਨਹੀਂ ਬਣਾਉਂਦੇ, ਸਾਨੂੰ ਸਵੇਰੋਂ ਪਿੰਡੋਂ ਆਉਣ ਦਾ ਪਤਾ ਹੁੰਦਾ ਵੀ ਸ਼ਹਿਰ ਜਾਣਾ, ਸਾਡੇ ਕੰਮ ਕਰਨ ਵਾਲੇ ਆ, ਪਰ ਮੁੜਨ ਦਾ ਸਾਨੂੰ ਕੋਈ ਨਹੀਂ ਪਤਾ ਹੁੰਦਾ ਕਿੰਨੇ ਵਜੇ ਮੁੜਨਾ ਹਨਾ। ਨਾ ਖਾਣ ਪੀਣ ਦਾ ਪਤਾ ਹੁੰਦਾ ਵੀ ਕੀ ਖਾਣਾ, ਦੁਪਹਿਰੇ ਦੁਪੂਰੇ ਵਾਲਾ ਖਾਣਾ ਹੀ ਸਾਡਾ ਰਹਿ ਜਾਂਦਾ। ਕਦੇ ਫਾਟਕ ਲੱਗ ਗਏ, ਕਦੇ ਕੁਛ ਹੋ ਗਿਆ, ਫਿਰ ਤੁਹਾਡੇ ਲਈ ਵਲੌਗ ਵੀ ਬਣਾਉਣਾ ਹੁੰਦਾ ਹਨਾ।
ਇੱਦਾਂ ਹੀ ਚਲੋ ਚੱਲ, ਬਸ ਇੱਦਾਂ ਹੀ ਚੱਲੀ ਜਾਂਦੇ ਆ। ਸੁਬਾਹ ਦੇ ਸਟਾਰਟ ਹੋਏ ਆ, ਇੱਧਰ ਜਾਣਾ ਉੱਧਰ ਜਾਣਾ, ਗੇੜੀ ਕੱਢੀ ਜਾਂਦੇ ਆ ਆਪਾਂ ਸੁਬਾਹ।
ਆਪਾਂ ਕਿੰਨੇ ਵਜੇ ਦੇ ਆਏ ਆ? ਅੱਜ 10 ਵਜੇ, 10 ਵਜੇ ਦੇ ਅੱਜ ਆਏ ਹੋਏ ਆ ਅਸੀਂ, ਤੇ ਹੁਣ 5 ਵੱਜ ਗਏ ਆ ਤੇ ਘੰਟਾ ਹੋਰ ਲੱਗ ਜਾਣਾ। ਤੇ ਕਦੋਂ ਤੁਹਾਡੇ ਲਈ ਮੈਂ ਐਡੀਟਿੰਗ ਕੀਤੀ ਜਾ ਕੇ ਤੇ ਕਦੋਂ ਤੁਹਾਡੇ ਲਈ ਵਲੌਗ ਤੁਹਾਡੇ ਤੱਕ ਪਹੁੰਚਿਆ। ਫਿਰ ਤੁਸੀਂ ਕਾਲਾਂ ਕਰਦੇ ਹੋ ਵੀ ਵਲੌਗ ਨਹੀਂ ਪਾਉਂਦਾ। ਚਲੋ ਕੋਈ ਨਹੀਂ, ਇਹ ਵੀ ਜ਼ਿੰਦਗੀ ਆ, ਚੱਲਦਾ ਇਦਾਂ ਦਾ ਹਨਾ। ਇਹ ਵੀ ਕੰਮ ਕਰਨੇ ਪੈਣੇ ਆ ਨਾ, ਜਿਉਂਦੀ ਜਾਨ ਨੂੰ ਇਹ ਨਹੀਂ ਨਿਪੜਨੇ ਹਨਾ। ਜੇ ਤਾਂ ਹੁਣ ਇਕੱਲੇ ਫ੍ਰੀ ਹੋ ਗਏ ਵਲੌਗ ਬਣਾਉਣ ਤੇ ਫਿਰ ਤਾਂ ਢੇਰ ਲਾ ਦਈਏ ਨਾ, ਬਟ ਜਿਹੜੇ ਆਹ ਕੰਮ ਜੱਸ ਤੇ ਜ਼ਿੰਮੇਵਾਰੀਆਂ ਵਾਲੀਆਂ ਜ਼ਿਆਦੇ ਨੇ, ਸਹੀ ਹੈ ਨਾ।
ਸਾਰਿਆਂ ਤੇ ਹੀ ਨੇ।
ਆ ਜਦੋਂ ਦੀ ਲਾੜਾ ਲਾਤੀ ਨਾ ਘਰਦਿਆਂ ਨੇ, ਉਦੋਂ ਬਾਅਦ ਮੈਂ ਨਹੀਂ ਕਿਤੇ ਸੁੱਖ ਦਾ ਸਾਹ ਲੈ ਕੇ ਵੇਖਿਆ।
ਹੈ ਸਹੀ ਕਿ ਨਹੀਂ?
ਗੱਲਾਂ ਆਉਂਦੀਆਂ ਤੁਹਾਨੂੰ ਗੱਲਾਂ।
ਆ ਜਦੋਂ ਛੜੇ ਛਾਣ ਸੀ ਨਾ, ਨਜ਼ਾਰੇ ਸੀ ਹੈਂ, ਨਾ ਕੋਈ ਜਵਾਕ ਰੋਂਦਾ ਸੀ, ਨਾ ਕਦੇ ਘਰ ਵਾਲੀ ਕਹਿੰਦੀ ਸੀ ਵੀ ਆਹ ਚੱਲ ਇੱਥੇ ਜਾਣਾ ਤੇ ਆਹ ਕਰਨਾ ਉਹ ਕਰਨਾ, ਵਿਹਲੇ ਹੀ ਮੌਜ ਨਾਲ।
ਹੂੰ ਹੂੰ।
ਆ ਜੱਦੇ ਦਾ ਸੀਰਾ ਜਿਹਾ ਵਾਹ ਲੈਣਾ ਸਿਰ ਤੇ। ਇਹ ਬਾਈ ਇੱਕ ਇਹਨੂੰ ਮੇਰੀ ਗੱਲ ਸੁਣੋ, ਇੱਕ ਤਾਂ ਆਪਣੀ ਵਿਆਹ ਵਾਲੀ ਸ਼ੇਰਵਾਨੀ ਵਿਕਾਊ ਆ ਇੱਕ, ਜੇ ਕਿਸੇ ਨੇ ਲੈਣੀ ਹੋਈ ਤਾਂ ਕਰ ਦਈਏ ਸੇਲ, ਕਿਉਂਕਿ ਆਪਾਂ ਬਿਜ਼ਨਸਮੈਨ ਹੋ ਗਏ ਆ। ਸਹੀ ਹੈ ਨਾ? ਹੁਣ ਮਨਪ੍ਰੀਤ ਦੇ ਸੂਟ ਆਪਦੇ ਕਰਦੀ ਹੈ ਡਿਜ਼ਾਈਨਰ ਤੇ ਮੈਂ ਆਪਦੀ ਸ਼ੇਰਵਾਨੀ ਸੇਲ ਤੇ ਲਾ ਦੇਣੀ ਕਿਸੇ ਦਿਨ। ਆ ਜਦੋਂ
ਤੁਸੀਂ ਸ਼ੇਰਵਾਨੀ ਤਾਂ ਪਾਈ ਨਹੀਂ ਵਿਆਹ ਤੇ, ਸੇਲ ਕੀ ਕਰੋਗੇ?
ਆ coat pant, coat pant, coat pant ਕਹਿਣਾ ਸੀ, ਵਿਆਹ ਵਾਲਾ ਕੋਟ ਪੈਂਟ।
ਹੂੰ।
ਹਾਂ, ਵੇਚ ਦਈਏ ਮੈਂ ਕਿਹਾ।
ਵੇਚ ਦੋ,
ਸੀ
ਕਮਾ ਲਓ ਪੈਸੇ ਜਿੰਨੇ ਕੁ ਕਮਾਉਣੇ ਆ ਉਹਦੇ ਚ।
ਆਹ ਮੰਦਿਆਂ ਟਾਈਮਾਂ 'ਚ ਵਿਆਹ ਹੋਇਆ ਸੀ ਉਹਦੇ Jass ਸਿੱਧੂ ਦਾ 2500 ਵਾਲਾ ਕੋਟ ਪੈਂਟ ਸੀ ਆਪਣਾ, ਸਹੀ ਹੈ ਨਾ? ਚਲੋ ਫਿਰ ਹੁਣ ਆਪਣਾ ਰਹਿ ਗਿਆ ਇਕੱਲਾ ਹੁਣ ਡਾਈ ਵਾਲਾ ਕੰਮ, ਤੇ ਡਾਈ ਹੋਣ ਤੋਂ ਬਾਅਦ ਫਿਰ ਆਪਾਂ ਜਾਣਾ ਪਿੰਡ ਨੂੰ, ਬਾਪੂ ਵਾਸਤੇ ਫਲ ਫਰੂਟ ਵੀ ਆਪਾਂ ਲੈਣੇ ਆ। ਤੇ ਫਿਰ ਕੱਲ ਨੂੰ ਆਉਣਾ ਭੈਣ ਨੇ ਰੱਖੜੀਆਂ ਬੰਨਣ।
ਹੂੰ।
ਸੋ ਕੱਲ ਵਾਲਾ ਹੈਗਾ ਰੱਖੜੀ ਦਾ ਤਿਉਹਾਰ, ਸੋ ਸਾਰੇ ਜਣੇ ਕੱਲ ਵਾਲਾ ਵਲੌਗ ਆਊਗਾ ਪੂਰਾ ਘੈਂਟ। ਵੱਡੀ ਭੈਣ ਰੱਖੜੀ ਬੰਨਣ ਆਊਗੀ ਤੇ ਛੋਟੀ ਭੈਣ ਤਾਂ ਪਹਿਲਾਂ ਹੀ ਇੰਗਲੈਂਡ 'ਚ ਬੰਨੀ ਹੋਈ ਆ, ਉਹ ਆ ਨਹੀਂ ਸਕਦੀ, ਉਹ ਸਾਲ ਬਾਅਦ
ਬੰਨੀ ਹੋਈ ਹੈ ਕਿ ਬੰਨਾ?
ਕਿ ਬੰਨੇ ਜਿਹੜੇ ਬੰਦਾ ਬਾਹਰ ਚਲਾ ਜਾਂਦਾ ਇੰਡੀਆ ਤੋਂ ਬੰਨੇ ਹੀ ਜਾਂਦਾ ਨਾ, ਸਹੀ ਹੈ ਨਾ?
ਠੀਕ।
ਤਾਂ ਕਰਕੇ ਉਹ ਰੱਖੜੀ ਨਹੀਂ ਬੰਨ ਸਕਦੀ, ਫਿਰ ਇੱਥੋਂ ਵਾਲੀ ਤਾਂ ਆਊਗੀ। ਠੀਕ ਆ, ਚਲੋ ਫਿਰ ਕੱਲ ਵਾਲਾ ਵਲੌਗ ਵੀ ਤੁਹਾਨੂੰ ਵਿਖਾਵਾਂਗੇ ਆਪਾਂ ਨਾ। ਚਲੋ ਫਿਰ ਆਪਾਂ ਕਰ ਲਈਏ ਮਾੜਾ ਜਿਹਾ ਕੰਮ ਤੇ ਫਿਰ ਜੁੜਦੇ ਹਾਂ ਆਪਾਂ, ਠੀਕ ਆ। ਇੱਧਰ ਦੇਖੋ ਬੁਟੀਕ ਵਾਲੇ ਮੈਡਮ ਰਾਸ਼ਨ ਚਾੜਦੇ ਹੋਏ।
ਭੁੱਖ ਲੱਗੀ।
ਭੁੱਖ ਲੱਗੀ ਹੈ ਤੇ ਚੌਲਾਂ ਨੂੰ ਵੇਖ ਲੀਰ ਨਿਕਲ ਜਾਂਦੀ। ਚੌਲ ਤਾਂ ਰੱਬ ਦੇਵੇ ਤੈਨੂੰ ਹਨਾ, ਐ ਬਈ।
ਖਾ ਲਓ ਵੀਰੇ।
ਆਹ ਹਰੇਕ ਭਾਂਡੇ ਨੂੰ ਆਹ ਨਿਸ਼ਾਨੀ ਲਾਉਣੀ ਜ਼ਰੂਰੀ ਹੁੰਦੀ ਸੁਰਖੀ ਵਾਲੀ
ਪੇਸਟਿੰਗ ਲਾ ਦੀ।
ਨਾ। ਕੋਈ ਭਾਂਡਾ ਛੱਡਿਆ ਵੀ ਲਵੇੜਨ ਨੂੰ, ਹੁਣ ਚਮਚਾ ਵੀ ਲਵੇੜ ਦੇ ਚੰਗਾ। ਇਹ ਚੌਲ ਖਾਣੇ ਕੌਣ? ਪਿਛਲਾ ਜਨਮ ਤੇਰਾ ਬਿਹਾਰ ਚ ਹੋਇਆ ਹੋਊਗਾ, ਪੱਕੀ ਗੱਲ ਆ 100% ਹੈਂ, ਜਿਹੜੇ ਇੰਨੇ ਚੌਲ ਖਾਣੇ ਆ, ਸਹੀ ਹੈ ਨਾ? ਇਹ ਚੌਲ ਦਾ ਰੱਬ ਦੇਵੇ, ਸਹੀ ਗੱਲ ਆ, ਲੇਅਰ ਨਿਕਲ ਜਾਂਦੀ ਕਿਤੇ ਚੌਲ ਦਾ ਦਿਖ ਜਾਣ ਸਹੀ। ਆ ਭਾਂਡੇ 'ਚ ਪਏ ਦੇਖ ਲਈ, ਬਾਹਰ ਲੜ ਗਈ ਵੇਖ ਕੇ।
ਕੱਪੜਾ ਇਹਨਾਂ ਨੇ ਹੁਣ ਥੱਲੇ ਕਰਤਾ।
ਹਾਂਜੀ, ਹੋ ਗਈ ਆ ਜੀ ਵਾਪਸੀ ਆਪਣੀ
ਸੋ ਹੁਣ ਆਪਾਂ ਘਰੇ ਚੱਲੇ ਆ, ਘਰ ਜਾ ਕੇ ਆਪਾਂ ਐਸ਼ ਨੂੰ ਦੇਖਦੇ ਆ, ਮੰਮੀ ਡੈਡੀ ਹੁਣਾਂ ਨੂੰ ਦੇਖਦੇ ਆ ਕੀ ਕਰੀ ਜਾਂਦੇ।
ਤੇ ਸਵੇਰ ਤੇ ਹਾਂ ਬਾਪੂ ਨੂੰ ਬੁਲਾਉਣੇ ਆ।
ਵਿਚਾਰੀ ਵੇਟ ਕਰਦੀ ਹੁੰਦੀ, ਅੱਜ ਛੁੱਟੀ ਸੀਗੀ ਐਸ਼ ਨੂੰ ਤੇ ਅਸੀਂ ਕੱਲ ਨੂੰ ਸੰਡੇ, ਕੱਲ ਨੂੰ ਬਹੁਤ ਇੰਜੋਏ ਕਰੂਗੀ ਕਿਉਂਕਿ ਕੱਲ ਨੂੰ ਆਉਣਾ ਵਾ ਜੈਸ ਕਾਕੇ ਨੇ ਉਹਦੇ ਨੇ।
ਕੱਲ ਨੂੰ ਛੁੱਟੀ ਹੈ ਨਾ, ਕੱਲ ਨੂੰ ਸੰਡੇ ਆ ਜਾਣਾ। ਰੱਖਣੀਆਂ ਨਹੀਂ ਹਾਂ ਵੱਡੀ ਭੈਣ ਨੇ ਆਉਣਾ ਨਾ।
ਲੈ ਵੀ ਵਾਪਸ ਜਾਂਦੇ ਜਾਂਦੇ ਨੁਕਸਾਨ ਹੋ ਗਿਆ ਥੋੜਾ ਜਿਹਾ, 500 ਦਾ ਨੋਟ ਹੀ ਗਵਾ ਲਿਆ ਕਿਸੇ ਪਾਸੇ।
ਪਤਾ ਨਹੀਂ 500 ਦਾ।
ਹੁਣੇ ਇਹਨੇ ਮੈਨੂੰ ਫੜਾਇਆ, ਮੈਂ ਜੂਸ ਪੈਕ ਕਰਾਉਣ ਗਿਆ, ਬਾਈ ਨੇ ਸੰਨ ਜੀ ਗਾਇਬ ਹੋ ਗਿਆ। ਨਾ ਮੇਰੇ ਪਰਸ ਚੋਂ ਨਿਕਲਿਆ ਉਹ, ਤੇ ਨਾ ਮੇਰੀ ਕਿਸੇ ਜੇਬ ਚੋਂ ਨਿਕਲਿਆ, ਤੇ ਨਾ ਹੀ ਉਹ ਕਿਤੇ ਗੱਡੀ ਚੋਂ ਹੀ ਮਿਲਿਆ। ਹੁਣ ਮਨਪ੍ਰੀਤ ਤਾਂ ਨਹੀਂ ਸੌਂਦੀ ਸਾਰੀ ਦਿਹਾੜੀ, ਸਾਰੀ ਰਾਤ ਨਹੀਂ ਸੌਂਦੀ ਹੁਣ ਇਹ, ਸਹੀ ਹੈ, ਕਿਉਂਕਿ ਉਹ ਨੋਟ ਮਨਪ੍ਰੀਤ ਨੇ ਦਿੱਤਾ ਸੀ ਮੈਨੂੰ। ਅੱਜ ਮੇਰਾ ਬਟੂਆ ਹੋ ਗਿਆ ਖਾਲੀ ਪੈਸਿਆਂ ਵੱਲੋਂ, ਤੇ ਫਿਰ ਮਨਪ੍ਰੀਤ ਤੋਂ ਲਿਆ ਅੱਜ ਮਨਪ੍ਰੀਤ ਦੇ ਪਰਸ ਚੋਂ। ਸੋ ਪਤਾ ਨਹੀਂ ਇਹਨੇ ਕਿਵੇਂ ਦਿੱਤਾ ਅੱਜ, ਉਹ ਸਾਰਾ ਮੇਰੇ ਕੰਮ ਹੀ ਨਹੀਂ ਆਇਆ। ਜੂਸ ਦੇ ਪੈਸੇ ਮੈਨੂੰ ਗੂਗਲ ਪੇ ਕਰਨੇ ਪਏ ਤੇ।
ਕੰਮ ਕਿਉਂ ਨਹੀਂ ਆਇਆ? ਜਿਹਨੂੰ ਮਿਲ ਗਿਆ ਉਹਦੀ ਤਾਂ ਬਸ ਵਧੀਆ।
ਚੱਲ ਇਹ ਨਾ ਬਈ ਕਿਸੇ ਦਾ ਲਿਖਿਆ ਸੀ ਕਿ ਕਿਸੇ ਲੋੜਵੰਦ ਨੂੰ ਨਾ ਬਹੁਤ ਜ਼ਿਆਦਾ ਲੋੜ ਹੋਣੀ ਆ, ਪਰਮਾਤਮਾ ਨੇ ਉਹਨੂੰ ਦਵਾਉਣੇ ਸੀ ਪੈਸੇ।
ਹਾਂ,
ਸਹੀ ਹੈ ਨਾ? ਸਹੀ ਆ, ਤਾਂ ਹੀ ਕਰਕੇ ਇਹ ਨਹੀਂ ਪਤਾ ਗੱਡੀ 'ਚ ਹੁਣ, ਪਰ ਮੈਂ ਲੀੜੇ ਲੂੜੇ ਝਾੜਦੇ ਆ ਤੇ
ਸਹੀ ਆ। ਲੀੜੇ ਲੂੜੇ ਚੱਲਦੇ।
ਹੁਣ ਪੈਂਟ ਲਾ ਕੇ ਝਾੜਨਾ ਹੀ ਰਹਿ ਗਈ ਬਸ, ਹੋਰ ਤਾਂ ਮੈਂ ਕੋਈ ਕਸਰ ਛੱਡੀ ਨਹੀਂ, ਹਨਾ? ਓਕੇ
ਓਕੇ।
ਠੀਕ ਆ, ਚਲੋ ਫਿਰ ਬਾਪੂ ਨੂੰ ਮਿਲਦੇ ਆ ਚੱਲ ਕੇ ਫਿਰ, ਠੀਕ ਆ। ਤੇ ਫਿਰ ਆਪਾਂ
ਆਪਾਂ ਦੇਖਦੇ ਆਂ ਐਸ਼ ਕੀ ਕਰਦੀ ਆ, ਉਹ ਵੇਟ ਕਰਦੀ ਹੁੰਦੀ ਆ ਵਿਚਾਰੀ।
ਐਸ਼ ਡਿੱਕੀ ਜਾਂਦੀ ਆ, ਸਹੀ ਆ। ਚਲੋ ਫਿਰ ਬਾਪੂ ਨੂੰ ਬੁਲਾਉਣਾ ਸਾਨੂੰ, ਬਾਪੂ ਢਿੱਲਾ ਹੋ ਗਿਆ ਸੀ ਯਾਰ ਆਪਣਾ। ਜਿੱਦਾਂ ਮੈਂ ਸਵੇਰੇ ਸਵੇਰੇ ਤੁਹਾਨੂੰ ਦੱਸਿਆ ਕਿ ਬਹੁਤ ਟੈਨਸ਼ਨ ਹੋ ਗਈ ਸੀ ਸਾਨੂੰ ਕਿ ਕੰਮ ਵੱਧ ਗਿਆ ਸੀ ਲੱਗਦਾ ਸੀ ਜ਼ਿਆਦਾ ਇੱਕਦਮ ਹੀ, ਕਿ ਹਨਾ ਤੁਸੀਂ ਸਾਰੇ ਪਰਿਵਾਰ ਦੇ ਨਾਲ ਸਾਨੂੰ ਦੇਖਦੇ ਹੋ, ਸਾਰੇ ਕਮੈਂਟ ਕਰਦੇ ਹੋ ਯਾਰ ਵੀ ਤੁਹਾਡੀ ਵਧੀਆ, ਵੀ ਤੁਹਾਡੀ ਲਾਈਫ ਬਹੁਤ ਸੋਹਣੀ ਆ, ਜਿਹੜੀ ਇੱਕ ਛੱਤ ਵਿੱਚ ਤੁਸੀਂ ਸਾਰੇ ਮੰਮੀ ਡੈਡੀ ਕਬੂਤਰ ਜਾਨਵਰ ਸਾਰੇ ਤੁਸੀਂ ਤੁਹਾਡੀ ਵੀਡੀਓ ਵਿੱਚ ਸਾਰੇ ਹੀ ਆਉਂਦੇ ਆ, ਹਨਾ, ਕਿ ਅਸਲੀ ਲਾਈਫ ਇਹ ਹੁੰਦੀ ਆ। ਸੋ ਕੇਰਾਂ ਦਾ ਡਰ ਗਏ ਸੀਗੇ ਵੀ ਲੈ ਵੀ ਇੱਕ ਪਾਵਾ ਸਾਡਾ, ਜਿਹੜੀ ਸਾਡੀ ਚਾਰ ਪਾਈ ਸੀ, ਇੱਕ ਪਾਵਾ ਸਾਡਾ ਹਿੱਲ ਚੱਲਿਆ। ਬਹੁਤ ਜ਼ਿਆਦਾ ਡਾਕਟਰਾਂ ਨੇ ਵੀ ਡਰਾਤਾ ਸੀ, ਡਾਕਟਰਾਂ ਨੇ ਵੀ ਕਹਿਤਾ ਸੀ ਕਿ ਐਡਮਿਟ ਕਰਨਾ ਪਊਗਾ ਤੇ ਵੀ ਕੰਮ ਵੱਧਦਾ ਲੱਗਦਾ ਸਾਨੂੰ, ਜਦ ਕਿ ਇੱਥੋਂ ਵਾਲਿਆਂ ਨੂੰ ਸਮਝ ਹੀ ਨਹੀਂ ਆਈ। ਸੋ ਗੱਲ ਬਾਹਲੀ ਵੱਡੀ ਹੈ ਨਹੀਂ ਸੀਗੀ ਤੇ ਬਹੁਤ ਛੇਤੀ ਪਰਮਾਤਮਾ ਨੇ ਹਨਾ ਸਾਥ ਦਿੱਤਾ ਆਪਣਾ, ਤਾਂ ਹੀ ਤੁਹਾਡੇ ਲਈ ਵਲੌਗ ਨਹੀਂ ਆਏ ਸੀਗੇ। ਚਲੋ ਬਾਪੂ ਨੂੰ ਮਿਲਾਉਣੇ ਤੁਹਾਡੇ ਲਈ, ਠੀਕ ਆ। ਆਓ ਫਿਰ ਚੱਲਦੇ ਆਂ ਘਰੇ, ਠੀਕ ਆ। ਗੱਡੀ ਚਲਾਉਂਦੇ ਫਿਰ ਵਲੌਗ ਨਹੀਂ ਬਣਾਉਣਾ ਵਾਲਾ, ਫਿਰ ਧਿਆਨ ਤੁਹਾਡੇ ਵੱਲ ਹੋ ਜਾਂਦਾ। ਓਕੇ। ਸੋ ਸ਼ਾਮ ਦਾ ਟਾਈਮ ਆ, ਗੁਰਦੁਆਰਾ ਸਾਹਿਬ ਚੋਂ ਆਵਾਜ਼ਾਂ ਆ ਰਹੀਆਂ ਨੇ ਪਾਠ ਦੀਆਂ ਤੇ ਬੜਾ ਸ਼ਾਂਤੀ ਫੀਲ ਹੁੰਦੀ ਆ, ਠੰਡੀ ਠੰਡੀ ਚੱਲਦੀ ਆ ਹਵਾ ਤੇ ਖੁੱਲਾ ਡੁੱਲਾ ਮਾਹੌਲ ਹੋਵੇ ਪਿੰਡ ਦਾ, ਹਨਾ, ਕਿ ਵਧੀਆ ਵਾਤਾਵਰਨ ਹੁੰਦਾ, ਕਿ ਵਧੀਆ ਲੱਗਦਾ, ਹਨਾ। ਤੇ ਸ਼ਹਿਰਾਂ ਵਾਲੇ ਵੀ ਮੇਰੇ ਬਾਈ ਵੀ ਜਿਵੇਂ ਹੁਣ ਹੈਗੇ, ਚਲੋ ਟਾਈਮ ਪਾਸ ਕਰਨਾ ਆਉਂਦਾ, ਜਗ੍ਹਾ ਘੱਟ ਹੁੰਦੀ ਉੱਥੇ, ਹਨਾ, ਪਰ ਜਿਹੜੇ ਪਿੰਡਾਂ 'ਚ ਆਪਣੇ ਖੁੱਲ੍ਹ ਡੁੱਲ ਆਈ ਆਪਾਂ ਨੂੰ ਸ਼ਹਿਰਾਂ 'ਚ ਨਹੀਂ ਮਿਲਦੀ, ਹਨਾ। ਜਿਵੇਂ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਦੀਆਂ ਆਵਾਜ਼ਾਂ, ਸ਼ਾਮ ਨੂੰ ਗੁਰਦੁਆਰਾ ਸਾਹਿਬ ਦੀਆਂ ਆਵਾਜ਼ਾਂ ਆਉਂਦੀਆਂ ਪਾਠ ਦੀਆਂ, ਹਨਾ, ਸੋ ਵਧੀਆ ਲੱਗਦਾ। ਤੇ ਇੱਕ ਬੈਕ ਸਾਈਡ ਹੁਣ ਆਪਣਾ ਘਰ ਜਿਹੜਾ ਹੈਗਾ ਸੀਗਾ, ਇਹਦੀਆਂ ਲਾਈਟਾਂ ਜਿਹੜੀਆਂ ਸੀਗੀਆਂ ਉੱਪਰੋਂ ਜਗਦੀਆਂ ਸੀਗੀਆਂ। ਸੋ ਕੱਲ੍ਹ ਮਿਸਤਰੀਆਂ ਸਾਰੀ ਜਿਹੜੀ ਲੱਗ ਕੇ ਉਹਦੀ ਸਪਲਾਈ ਹੀ ਥੱਲੋਂ ਕੀਤੀ ਹੈ ਚੱਲਦੀ। ਹੁਣ ਸਾਰੀਆਂ ਲਾਈਟਾਂ ਹੁਣ ਆਪਣੀਆਂ ਥੱਲੋਂ ਸੁੱਚ ਤੋਂ ਚੱਲਣਗੀਆਂ ਤੇ ਪਹਿਲਾਂ ਉੱਪਰੋਂ ਹੀ ਚੱਲਦੀਆਂ ਸੀਗੀਆਂ। ਤੇ ਆਪਣਾ ਘਰ ਛੋਟਾ ਜਿਹਾ ਘਰ ਆ, ਠੀਕ ਆ। ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ। ਬਾਕੀ ਜਿਹੜੇ ਸਾਡੇ ਨਾਲ ਚਿਰ ਤੋਂ ਜੁੜੇ ਹੋਏ ਆ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹੜੇ ਸਾਡੇ ਨਾਲ ਨਵੇਂ ਜੁੜੇ ਆ ਉਹਨਾਂ ਨੇ ਸ਼ਾਇਦ ਨਹੀਂ ਦੇਖਿਆ ਹੋਣਾ। ਆਪਣਾ ਛੋਟਾ ਜਿਹਾ ਘਰ ਆ, ਠੀਕ ਆ ਨਾ। ਲੱਗੀ ਫੁੱਲਾਂ ਵਾਲੀ ਵੇਲ ਬੂਹੇ ਸਾਹਮਣੇ, ਮਰੂਦ ਵਾਲਾ ਘਰ ਬੱਲੀਏ। ਸੋ ਫੁੱਲਾਂ ਵਾਲੀ ਵੇਲ ਇੱਧਰ ਆ ਜੀ ਤੇ ਮਰੂਦ ਆਪਣਾ ਇੱਧਰ ਲੱਗਾ ਹੋਇਆ।
ਓਕੇ, ਤੇ ਅਮਰੂਦ ਨੂੰ ਅਮਰੂਦ ਬਹੁਤ ਲੱਗਦੇ ਆ, ਪਰ ਇਸ ਵਾਰ ਤਾਂ ਇਨਵਾਇਰਨਮੈਂਟ ਨੇ ਨਹੀਂ ਸਾਥ ਦਿੱਤਾ। ਇਸ ਵਾਰ ਕੁਛ ਵੀ ਨਹੀਂ ਲੱਗਾ, ਨਾ ਆਪਣੀ ਸਬਜ਼ੀ ਲੱਗੀ ਆ, ਨਾ ਆਪਣੇ ਅਮਰੂਦ ਲੱਗੇ ਆ। ਹਾਂ, ਆਹ ਮਸੰਮੀਆਂ ਜ਼ਰੂਰ ਲੱਗੀਆਂ ਨੇ, ਪਤਾ ਨਹੀਂ ਕਿੰਨੂ ਆ ਕਿ ਮਸੰਮੀਆਂ, ਹੁਣ ਬਾਅਦ 'ਚ ਪਤਾ ਲੱਗੂਗਾ। ਇਹ ਫਸਟ ਟਾਈਮ ਆਪਣਾ ਫਲ ਲੱਗਿਆ ਹੋਇਆ ਇਹਨੂੰ, ਆਹ ਦੇਖ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਆਪਾਂ ਮਿਲਾਉਣੇ ਡੈਡੀ ਨੂੰ। ਕਿੱਦਾਂ ਬਾਪੂ, ਠੀਕ ਆ? ਸੈੱਟ ਆ ਹੁਣ?
ਹਾਂ, ਸੈੱਟ ਆ।
ਸੈੱਟ ਆ। ਬਾਪੂ ਕਹਿੰਦਾ ਵੀ, ਕਹਿੰਦਾ ਜੇ ਆਪਾਂ ਮੋਗੇ ਰਹਿ ਜਾਂਦੇ ਤਾਂ ਫਿਰ ਕੰਮ ਖਰਾਬ ਕਰ ਦੇਣਾ ਸੀ ਡਾਕਟਰ ਨੇ। ਸੋ ਕਈ ਵਾਰੀ ਚੀਜ਼ਾਂ ਗਲਤ 'ਚ ਨਹੀਂ ਆਉਂਦੀਆਂ ਕਿ ਸਮਝ 'ਚ ਨਹੀਂ ਕਈ ਵਾਰੀ ਚੀਜ਼ਾਂ ਆਉਂਦੀਆਂ। ਆਪਾਂ ਨਿੱਕੀ ਜਿਹੀ ਗੱਲ ਹੁੰਦੀ ਹੈ ਤੇ ਉਹਨੂੰ ਠੀਕ ਕਰਦੇ ਕਰਦੇ ਕਈ ਵਾਰੀ ਜਦੋਂ ਆਪਾਂ ਮਾੜੇ ਡਾਕਟਰ ਕੋਲ ਜਾ ਵੜਦੇ ਹਾਂ ਨਾ, ਉਹ ਕੰਮ ਖਰਾਬ ਕਰ ਦਿੰਦਾ। ਸੋ ਇੱਦਾਂ ਹੀ ਬਾਪੂ ਦਾ ਕੰਮ ਜ਼ਿਆਦਾ ਵਧਾਤਾ ਸੀ ਉਹਨਾਂ ਨੇ, ਬਾਪੂ ਦੇ ਹੱਥ ਪੈਰ ਸੁੱਜ ਗਏ ਸੀਗੇ। ਸੋ ਫਿਰ ਆਪਾਂ ਲੁਧਿਆਣੋਂ DMC, ਉੱਥੋਂ ਵਧੀਆ ਡਾਕਟਰ ਆ, ਅਤੇ ਉਹਨਾਂ ਦੇ ਡਾਕਟਰ ਅੰਮ੍ਰਿਤ ਬੇਰੀ, ਉਹ ਤੋਂ ਮੈਡੀਸਨ ਬਾਪੂ ਦੀ ਲਿਆਂਦੀ ਹੈ। ਸੋ ਤਿੰਨ ਖੁਰਾਕਾਂ ਹੀ ਲਈਆਂ ਨੇ ਅਤੇ ਬਾਪੂ ਪੂਰਾ ਐਨ ਕਾਇਮ ਕਰਤਾ ਉਹਨਾਂ ਨੇ। ਕੇਰਾਂ ਤਾਂ ਸਾਨੂੰ ਡਰ ਗਏ ਸੀ। ਹਨਾ,
6 ਕਿਲੋ ਵਜਨ ਘਟ ਗਿਆ।
6 ਕਿਲੋ ਵਜਨ ਬਾਪੂ ਦਾ, ਜਾਣੀ ਕਿ 9 ਕਿਲੋ ਵਜਨ 10-15 ਦਿਨਾਂ ਦੇ ਵਿੱਚ 9 ਕਿਲੋ ਵਜਨ ਬਾਪੂ ਦਾ ਵੱਧ ਗਿਆ ਸੀਗਾ, ਜਦੋਂ ਦੀ ਉਸ ਡਾਕਟਰ ਦੀ ਦਵਾਈ ਖਾਣ ਲੱਗੇ ਆ। ਸੋ ਫਿਰ ਡਾਕਟਰ ਕੋਲੇ ਗਏ ਆ, ਕਹਿੰਦੇ ਐਡਮਿਟ ਕਰਵਾ ਦਿਓ, ਇੱਦਾਂ ਕਰ ਦਿਓ, ਉੱਦਾਂ ਕਰ ਦਿਓ। ਅਸੀਂ ਕਿਹਾ ਨਹੀਂ ਬਈ, ਇਹ ਕੰਮ ਨਹੀਂ ਛੱਡਦੇ ਹੁਣ, ਬਹੁਤ ਕਰ ਲਿਆ ਤੂੰ, ਵੀ ਹੁਣ ਤੇਰੇ ਕੋਲ ਤਾਂ ਨਹੀਂ ਅਸੀਂ ਆਉਂਦੇ, ਹੈ ਨਾ। ਅਤੇ ਫਿਰ ਉਸ ਡਾਕਟਰ ਦੀਆਂ ਤਿੰਨ ਤਿੰਨ ਖੁਰਾਕਾਂ ਹੀ ਲਈਆਂ ਨੇ ਅਤੇ 24 ਘੰਟਿਆਂ ਤੋਂ 6 ਘੰਟੇ ਉੱਤੇ ਹੋਰ ਲਾ ਲਓ, 30 ਕੁ ਘੰਟੇ ਲਾ ਲਓ, 30 ਘੰਟਿਆਂ ਦੇ ਵਿੱਚ ਬਾਪੂ ਦਾ 6 ਕਿਲੋ weight ਘਟਾਤਾ ਉਹਨਾਂ ਨੇ। ਅਤੇ ਸੋਸ ਆ ਸਾਰੀ ਚੱਕੀ ਗਈ ਵੀ ਇੰਨੇ ਵਧੀਆ ਡਾਕਟਰ ਨੇ, ਆਪਾਂ ਉੱਥੋਂ ਤੱਕ ਪਹੁੰਚ ਹੀ ਨਹੀਂ ਕਰਦੇ ਗੇ ਕਿ ਆਪਾਂ ਮਗਰ ਤੱਕ ਰਹਿ ਜਾਂਦੇ। ਉਦੋਂ ਉੱਥੇ ਸਿਰੇ 'ਤੇ ਆਪਾਂ ਫੇਰ ਪਹੁੰਚਦੇ ਜਦੋਂ ਆਪਣਾ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ, ਹੈ ਨਾ। ਅਤੇ ਉਦੋਂ ਫਿਰ ਵਿਚਾਰੇ ਉਹ ਵੀ ਕੁਛ ਕਰ ਨਹੀਂ ਪਾਉਂਦੇ। ਜਦੋਂ ਤੁਹਾਨੂੰ ਨਿੱਕੀ ਮੋਟੀ ਪ੍ਰੋਬਲਮ ਹੁੰਦੀ ਹੈ ਨਾ, ਸਿੱਧਾ ਉੱਥੇ ਜਾਓ। ਸੋ ਪਰਮਾਤਮਾ ਨੇ ਰੱਖੀ ਲੱਜ, ਹੈ ਨਾ, ਕਿ ਬਚਾਅ ਹੋ ਗਿਆ। ਆਪਾਂ ਪਹਿਲਾਂ ਟਾਈਮ ਸਿਰ ਉੱਥੇ ਜਾ ਵੜੇ। ਜੇ ਇਸ ਡਾਕਟਰ 'ਤੇ ਆਪਾਂ ਮੋਗੇ ਵਾਲੇ 'ਤੇ ਬੈਠ ਜਾਂਦੇ ਤਾਂ ਪਤਾ ਨਹੀਂ ਅੱਜ ਕਿੰਨਾ ਕੰਮ ਵੱਧ ਜਾਣੇ, ਹੈ ਨਾ।
ਹੋਰ ਹੁਣ ਲੈ ਜਾਣਾ ਸੀ।
ਹੈ ਨਾ, ਬਾਪੂ ਕਹਿੰਦਾ ਲੈ ਜਾਣਾ ਸੀ ਉਹਨੇ, ਐਂ ਤਾਂ ਨਹੀਂ ਬਾਪੂ ਤੈਨੂੰ ਜਾਣ ਦਿੰਦੇ ਹੈਂ।
ਕਿਵੇਂ ਦਵਾ ਖਾਂਦੇ ਤੋਂ ਇੰਨਾ ਕੰਮ ਵਧਾਤਾ ਉਹਨੇ ਤੇ ਹੋਰ ਕੀ ਹੋਣਾ ਸੀ।
ਹੈਂ, ਹਾਂ ਸਹੀ, ਇਹ ਤਾਂ ਗੱਲ ਹੈਗੀ ਆ, ਡਾਕਟਰ ਨਾ ਚੇਂਜ ਕਰ ਦੇ ਨਾ।
ਚੰਗੇ ਭਲੇ ਗਏ ਸੀਗੇ ਤੇ ਉਹਨੇ ਦਵਾ ਦੇਣ ਲੱਗੇ ਤੇ ਇੰਨਾ ਕੰਮ ਵਧਾਤਾ।
ਚੰਗੇ ਭਲੇ ਗਏ। ਮੈਂ ਬਾਪੂ ਕਮਜ਼ੋਰ ਜਿਹਾ ਲੱਗਦਾ ਵੀ ਤੇਰੇ ਮਾੜੇ ਟੈਸਟ ਜੇ ਕਰਾਈਏ, ਟੈਸਟਾਂ ਵਿੱਚ ਹਲਕਾ ਜਿਹਾ ਲੀਵਰ ਦੇ ਵਿੱਚ ਮਾੜੀ ਜਿਹੀ ਆਈ ਸੀਗੀ। ਉਹ ਤੋਂ ਡਾਕਟਰ ਤੋਂ ਦਵਾ ਸਟਾਰਟ ਕਰਤੀ, ਉਸ ਡਾਕਟਰ ਨੇ ਠੀਕ ਕਰਨ ਦੀ ਬਜਾਏ ਦਵਾ ਪਤਾ ਨਹੀਂ ਗਰਮ ਦੇ ਦਿੱਤੀ, ਪਤਾ ਨਹੀਂ ਕੀ ਕਰਨ, ਵਾਧਾ ਵਧਣਾ ਸ਼ੁਰੂ ਹੋ ਗਿਆ। ਦੁਬਾਰਾ ਡਾਕਟਰ ਕੋਲੇ ਗਏ, ਉਹਨੇ ਹੋਰ ਚੇਂਜ ਕਰਕੇ ਦੇ ਦਿੱਤੀ, ਉਹ ਉਦੋਂ ਵੀ ਮਾੜੀ ਦਵਾ ਦੇ ਦਿੱਤੀ ਉਹਨੇ। ਅਤੇ ਪਰ ਉਹ ਕੰਮ ਕਰਦਾ ਕਰਦਾ ਫਿਰ ਉਹ ਪੈਰਾਂ ਪੂਰਾਂ 'ਤੇ ਸੋਜ ਆ ਗਈ ਸੀਗੀ ਅਤੇ ਜ਼ਿਆਦਾ ਹੋ ਗਿਆ ਸੀ ਕੰਮ।
ਢਿੱਡ 'ਤੇ ਵੀ, ਸਾਰੇ ਪੱਟਾਂ 'ਤੇ ਵੀ, ਬਾਹਾਂ 'ਤੇ ਵੀ।
ਬਾਹਾਂ 'ਤੇ ਵੀ, ਪੇਟ ਵਿੱਚ ਜਿਵੇਂ ਕਹਿ ਦਈਏ ਪਾਣੀ ਭਰਨ ਨਾ ਸ਼ੁਰੂ ਹੋ ਗਿਆ ਸੀ। ਇੰਨੀ ਛੇਤੀ ਜਿਹੜਾ ਵਜਨ ਵਧਣਾ ਅਤੇ ਉਹ ਵੈਸੇ ਤਾਂ ਵੱਧ ਨਹੀਂ ਸਕਦਾ ਵਜਨ, ਕਿਉਂਕਿ ਇੰਨੀ ਛੇਤੀ ਬਾਪੂ ਕਿਹੜਾ ਵੀ ਆ ਕੇ ਮੁੰਡੇ ਖੁੰਡੇ ਜਾਂ ਖੁਰਾਕ ਖਾਂਦੇ ਹਨ, ਜਿਹੜਾ ਵਜਨ ਇੰਨਾ ਵਧਣਾ ਸ਼ੁਰੂ ਹੋ ਗਿਆ ਸੀਗਾ ਅਤੇ
ਪਾਣੀ ਭਰ ਗਿਆ ਸਾਰੇ ਸਰੀਰ 'ਚ।
ਪਾਣੀ ਭਰ ਗਿਆ ਸੀਗਾ।
ਪਰ ਤਿੰਨਾਂ ਖੁਰਾਕਾਂ ਦੇ ਨਾਲ ਇੱਕ ਹੈਰਾਨੀ ਵਾਲੀ ਗੱਲ ਆ ਇਹ ਕਿ ਅਸੀਂ ਪਰਸੋਂ ਕੰਡੇ 'ਤੇ ਤੋਲਿਆ ਵਾ weight ਅਤੇ ਬਾਪੂ ਦਾ 75 ਕਿਲੋ weight ਸੀਗਾ ਪੂਰਾ। ਅਤੇ ਫਿਰ ਅੱਜ ਸੁਬਾਹ ਹੀ ਤੋਲਣ ਗਏ ਆ, ਸਗੋਂ ਜੇ ਚੱਕੀ 'ਤੇ ਗਏ ਉਹ ਕਹਿੰਦੇ ਬਾਈ ਯਾਰ ਵੀ ਪਰਸੋਂ ਤੁਸੀਂ ਤੋਲ ਕੇ ਗਏ 75 ਕਿਲੋ ਵਜਨ, ਹੁਣ 200 ਗ੍ਰਾਮ ਘੱਟ ਗਿਆ ਹੋਊਗਾ। ਡੈਡੀ ਕਹੇ ਮੈਨੂੰ ਇੱਦਾਂ ਲੱਗਦਾ ਮੇਰਾ ਵਜਨ 5 ਕਿਲੋ ਘੱਟ ਗਿਆ ਹੋਊਗਾ। ਮੈਂ ਕਿਹਾ ਡੈਡੀ ਵੀ ਇੰਨਾ ਨਹੀਂ ਫਰਕ ਹੁੰਦਾ, ਇੰਨੀ ਛੇਤੀ ਕਿਵੇਂ ਘੱਟ ਜਾਊਗਾ, ਵੀ 24 ਘੰਟੇ ਜਿੰਨਾ ਵੀ ਘੱਟ ਗਿਆ। ਜੇ ਤੋਲਿਆ ਤੇ ਬਾਪੂ ਦਾ weight ਸਵੇਰੇ 6 ਕਿਲੋ ਘੱਟ ਗਿਆ, 69 ਸੀਗਾ ਅਤੇ 75 ਪਹਿਲਾਂ ਸੀਗਾ, ਜਿਹੜਾ ਅੱਜ ਦਾ ਤੋਲਿਆ ਸੀਗਾ 69 ਸੀਗਾ।
6 ਕਿੱਲੋ ਘੱਟ ਗਿਆ।
ਸੋ ਬੜਾ ਉਦੋਂ ਰਾਹਤ ਫੀਲ ਕੀਤੀ ਯਾਰ ਵਾਕਈ ਹੈ ਨਾ ਕਿ ਰੱਬ ਹੀ ਨੇ ਦੂਜਾ ਡਾਕਟਰ ਅਤੇ ਹੱਥਾਂ ਪੈਰਾਂ ਦੀ ਸੋਜ ਸਾਰੀ ਹੀ ਲਹਿ ਗਈ ਹੈ ਨਾ। ਅਤੇ ਜੇ ਆਪਾਂ ਇੱਥੇ ਰਹਿ ਜਾਂਦੇ ਤਾਂ ਯਾਰ ਬਹੁਤ ਹੈ ਨਾ ਸਹੀ ਹੈ ਨਾ। ਤੁਸੀਂ ਸਾਰੇ ਸਾਡੇ ਪਰਿਵਾਰ ਨੂੰ ਦੇਖਦੇ ਹੋ ਕਿ ਹਾਂ ਸਾਰੇ ਜਾਣੇ ਵੀ ਤੁਸੀਂ ਹੱਸਦੇ ਖੇਡਦੇ ਹੋ, ਵਧੀਆ ਲੱਗਦਾ ਨਾ। ਸੋ ਸਾਡੇ ਨਾਲ ਸਾਨੂੰ ਦੇਖ ਕੇ ਪਤਾ ਨਹੀਂ ਕਿੰਨੇ ਫੋਲੋ ਕਰਦੇ ਨੇ ਹੈ ਨਾ। ਸੋ ਮੌਕੇ ਵੇਲਾ ਹੱਥ ਨਹੀਂ ਆਉਂਦਾ। ਓਕੇ, ਹਜੇ ਬਾਪੂ ਨੂੰ ਤਾਂ ਪੋਤਾ ਵਿਖਾਉਣਾ ਆਪਾਂ ਹਣੀ ਬਾਪੂ, ਠੀਕ ਆ।
ਮੁੜ ਕੇ ਭਾਵੇਂ ਉਦੋਂ ਹੀ ਲੈ ਜੇ।
ਲੈ ਐਂ ਨਹੀਂ ਉਦੋਂ ਵੀ ਨਹੀਂ ਜਾਣ ਦਿੰਦੇ, ਐਂ ਤਾਂ ਬਾਪੂ ਜਿੰਨੇ ਜੋਗੇ ਹੈਗੇ ਖਿੱਚਾਂਗੇ ਤੈਨੂੰ ਹੈਂ। ਚਲੋ ਠੀਕ ਆ ਦੋਸਤੋ, ਫਿਰ ਕੱਲ੍ਹ ਅਗਲੇ ਵਲੋਗ 'ਚ ਮਿਲਦੇ ਹਾਂ, ਠੀਕ ਆ। ਕੱਲ੍ਹ ਮਿਲਾਉਣੇ ਆ ਵੱਡੀ ਭੈਣ ਨੂੰ, ਕੱਲ੍ਹ ਨੂੰ ਹੈਗੀਆਂ ਰੱਖੜੀਆਂ, ਉਹਨੂੰ ਰੱਖੜੀਆਂ ਬੰਨ੍ਹਣ ਆਉਣਾ, ਤੇ ਫਿਰ ਕੱਲ੍ਹ ਕਰਦੇ ਹਾਂ ਕੰਟੀਨਿਊ ਵਲੋਗ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।